ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਪਾਰਟੀ ਕਰਨ ਤੇ ਆਪਾਂ ਕੌਣ ਕੌਣ ਚੱਲੇ ਹਾਂ, ਆਪਾਂ ਕਿੱਥੇ ਚੱਲੇ ਹਾਂ, ਸਾਰਾ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਚਲੋ
ਲਓ ਵੀ ਆਹ ਬੰਦੇ ਆਪਣੇ ਨਾਲ ਚੱਲੇ, ਇੱਕ ਦੋ ਇੱਧਰ ਵੀ ਬਲੌਗ ਬਣ ਰਿਹਾ, ਇੱਕ ਇੱਧਰ।
ਗੱਡੀ ਆ ਵੀ ਬਲੌਗਰ ਪਹੁੰਚੇ ਹੋਏ ਨੇ।
ਹਾਂ ਵੀ ਚੱਲੀਏ, ਚਲੋ ਗੱਡੀ ਤਾਂ ਕਢਾ ਦੇ, ਗੱਡੀ ਤਾਂ ਕਢਾ ਦੇ।
ਆਹ ਸਾਡੇ ਬਲੌਗਰ। ਚਲੋ ਬਾਹਰ ਕੱਢੋ।
ਆ ਜਾਓ ਜੀ, ਬਾਹਰ ਕੱਢ ਲਓ। ਲਓ ਵੀ ਤੇ ਛੇ ਵੱਜ ਚੁੱਕੇ ਆ, ਪਾਰਟੀ ਸ਼ਾਲਟੀ ਕਰ ਲਈ ਅੱਜ।
ਇਹ ਵਿੱਚ ਬੈਠ ਕੇ ਪਤਾ ਲੱਗੂ ਕਿੱਧਰ ਨੂੰ ਜਾਣਾ।
ਲਿਬੜੇ ਜਾਣਾ ਸੀ ਫਿਰ। ਹੁਣ ਸਿੱਧਾ ਲਿਬੜੇ ਚੱਲੀਏ। ਹੈ ਸੀ ਪਹਿਲਾਂ ਘੁੰਮਣਾ ਉੱਧਰ ਨੂੰ ਘੁੰਮਣਾ। ਇਹ ਕੋ ਖਾਣਾ ਪੀਣਾ ਉੱਥੇ ਤਾਂ।
ਚੱਕੋ ਭਾਈ ਖੰਨੇ ਪਹੁੰਚ ਗਏ।
ਸ਼ਾਪਿੰਗ ਸ਼ਾਪਿੰਗ ਕਰ ਲਾਂਗੇ ਉਰੇ।
ਚੁੱਪ ਕਰ ਫਤਿਹ।
ਸ਼ਾਪਿੰਗ ਨਹੀਂ ਹਜੇ ਕਰਨੀ ਹੈਗੀ
ਕਹਿੰਦੇ ਕਿੱਥੇ ਆ ਗਏ?
ਹਾਂ, ਕਿੰਨੇ ਰੁਪਏ?
ਜਿੰਨਾ ਕੁ। ਲਓ ਭਾਈ ਪਹੁੰਚ ਗਏ ਭਾਈ ਮਾਲ 'ਚ, ਖੰਨੇ ਮਾਲ 'ਚ ਪਹੁੰਚ ਗਏ ਮੁੰਡੇ।
ਕਿੱਥੇ ਪਹੁੰਚੇ ਹਾਂ ਅਸੀਂ?
ਮਾਲ ਦਿਖਾ ਦਈਏ ਪਹਿਲਾਂ।
ਦੇਖੋ ਜੀ,
ਚੱਕ
ਕੋਈ ਨਹੀਂ, ਤੁਸੀਂ ਚੱਲੋ।
ਦਸ ਸੈਲੀਬ੍ਰੇਸ਼ਨ ਹੈ। ਇੱਕ ਵਾਰ ਫਿਰ ਤੋਂ ਪੁਰਾਣੀ ਯਾਦਾਂ ਤਾਜ਼ਾ ਕੀਤੀਆਂ ਹੈ ਬੀਕਾਨੇਰ ਵਾਲਿਆਂ ਨੇ ਹੈ। ਕਿਉਂਕਿ ਆਇਆ ਕੋ ਯਾਦ ਭਾਈ, ਆਇਆ ਕੋ ਯਾਦ
ਚੱਲਦੇ ਕਰਾਂਗੇ ਗੋਲ ਗੱਪੇ ਨੂੰ ਕਚੌਰੀ ਖਾਣੇ ਇਹਨਾਂ ਨੇ ਭਾਈ ਵਧੀਆ ਨਹੀਂ ਹੈਗੀ।
ਹੈ ਸੀ ਜਾਂ ਇੱਥੋਂ ਲੰਘਣਾ ਨਾ ਆਪਾਂ ਉਹ ਲਾ ਲੈਣੇ ਕੁੜੇ ਲੱਗੇ ਹੁੰਦੇ ਚਾਹੇ ਜਿਵੇਂ ਆਪਾਂ ਦੁਕਾਨਾਂ ਮੂਹਰੇ।
ਆ ਦੇਖ, ਆ ਦੇ
ਹਾਂ ਆਏ
ਇੱਧਰ ਵੀ ਨਹੀਂ ਦੇਖਣਾ, ਉੱਧਰ ਵੀ ਨਹੀਂ ਦੇਖਣਾ,
ਆਏ ਉਹ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਦੇਖਣਾ ਕੱਲਾ, ਜਿਵੇਂ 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 ਬ੍ਰਾਂਡ ਆਉਂਦੇ ਨੇ ਉਵੇਂ ਸਿੱਧਾ ਐਂ ਦੇਖਣਾ ਬਸ ਆਪਾਂ ਨੇ, ਐਂ ਬਿਲਕੁਲ ਸਾਫ਼ ਦਾ ਸਿੱਧਾ।
ਇੱਧਰ ਫਿਰ ਇੱਧਰ ਆ ਲਾ ਦੋ ਮੇਰਾ, ਇੱਧਰ ਆ ਲਾ ਦੋ। ਮੈਂ ਤਾਂ ਮੈਂ ਤਾਂ ਕਾਲੇ ਛੱਡ ਜਾਂਦਾ, ਮੈਂ ਤਾਂ ਕਾਲੇ ਘਰੇ ਛੱਡ ਜਾਂਦਾ।
ਕਾਰਡ ਦਾ ਉਹ ਮੰਗਾ ਲਾ, ਨੰਬਰ ਮੰਗਾ ਲਾ ਚੱਲ। ਲਓ ਭਾਈ ਹਾਰ ਕੇ ਜਾਣਾ ਹੀ ਪੈ ਗਿਆ। ਹਾਂ ਹਾਂ
ਡੱਕ ਪੈਣ ਲੱਗੀ ਆ।
ਰੌਲਾ ਰੌਲਾ ਨਹੀਂ ਪਾਉਣਾ ਕਿਸੇ ਨੇ, ਠੀਕ ਆ?
ਇਹ ਕਹਿੰਦਾ ਡੱਕ ਪੈਣ ਲੱਗੀ ਆ, ਪਤਾ ਨਹੀਂ ਕਿਹਦਾ ਮੁੰਡਾ ਹੋਣਾ।
ਆਹ ਬ੍ਰਾਂਡ 'ਚ ਚੱਲੇ ਆ।
ਸਭ ਨੂੰ ਬੁਲਾਓ, ਰੌਲਾ ਨਹੀਂ ਪਾਉਣਾ ਕਿਸੇ ਨੇ।
ਕੋਈ ਪੰਗਾ ਨਹੀਂ।
ਦੇਖਣ ਦਾ ਕੋਈ ਮੁੱਲ ਨਹੀਂ, ਨਾ ਦੇਖਣ ਦਾ ਕੋਈ ਮੁੱਲ ਨਹੀਂ।
ਪੰਜ ਆ, ਚੱਲ ਇਹਨੂੰ ਦੋ ਲੈ ਲਈ, ਇੱਕ ਲੈ ਲੈ,
ਚੱਲ ਦੇਖਣ ਦਾ ਕੋਈ ਮੁੱਲ ਨਹੀਂ, ਦੇਖਣ ਦਾ ਕੋਈ ਮੁੱਲ ਨਹੀਂ।
ਜਿੰਨੇ ਮਰਜ਼ੀ ਲੈ ਲਈ।
ਲਓ ਵੀ ਆ ਗਏ ਬਾਹਰੇ ਆਪਾਂ ਤੇ ਸਮਾਨ ਤਾਂ ਇਹ ਫਿਲਹਾਲ ਕੋਈ ਲਿਆ ਹੀ ਨਹੀਂ, ਗੱਲਾਂ ਹੀ ਮਾਰ ਕੇ ਆਇਆ, ਗੱਲਾਂ ਹੀ ਮਾਰ ਕੇ ਕੋਈ ਲਿਆ ਤਾਂ ਹੈ ਨਹੀਂ ਅਜੇ।
ਲਹੇੜੀ ਰੋਡ ਗੱਡੀ 'ਚ ਰੱਖਿਆ ਤਾਂ ਗੱਡੀ 'ਚ, ਗੱਡੀ 'ਚ ਰੱਖਿਆ।
ਹਾਂ
ਜੇ ਉਹਦਾ ਕਹਿਣਾ ਉਹ ਕੈਮਰਾ ਐਂਗਲ ਤੋਂ ਦੇਖਣਾ ਤਾਂ Amrit gill vlogs ਦੇਖਿਓ, ਜੇ ਇੱਧਰ ਵਾਲੇ ਕੈਮਰਾ ਐਂਗਲ ਤੋਂ ਦੇਖਣਾ ਫੇਰ ਪਿੰਡਾਂ ਵਾਲੇ ਜਮਾ ਦੇਸੀ ਕੈਮਰਾ ਐਂਗਲ।
ਅਸੀਂ ਦੇਖਦੇ ਆ ਮਾਲ ਵੀ ਫਰਸ਼ ਫੁਰਸ਼ ਸੱਟ ਲਾਇਆ ਇਹਨਾਂ ਨੇ, ਗੇੜੇ ਕੱਢ ਕੇ ਦੇਖਦੇ ਆ ਅਜੇ ਤਾਂ।
ਵੀ।
ਲਓ ਵੀ ਉਹ ਸਾਹਮਣੇ ਜਿਹੜਾ ਝੂਲਾ, ਉਹਦੇ ਗੱਗੀ ਬੈਠੂਗੀ, ਰੁਪਈਆ ਪੰਜ ਹਜ਼ਾਰ ਮਿਲ ਜਾਣਾ। ਲੈ ਦਿਹਾੜੀ ਵਧੀਆ ਪੈ ਗਈ ਗੱਗੀ ਦੀ।
ਆਹ ਦੇਖੋ, ਬਲੌਗ ਚ ਕਹਿ ਰਿਹਾ
ਹਾਂ,
ਉਹ ਵਿਚਾਰੇ ਨੇ ਜਿੰਨੇ ਕ ਆਏ ਨੇ ਉਹਦੇ YouTube ਤੇ ਸਾਰੇ ਹੀ ਦੇ ਦੋ।
ਨਹੀਂ, ਉਹ ਮੈਂ ਆਪਣੇ ਵੱਲੋਂ
ਇਹਦਾ ਅਰਸੀ ਵੀ ਦੇਣੇ ਆ, ਉਹਦਾ ਅਰਸੀ ਵੀ।
ਆਪਣੇ ਵੱਲੋਂ ਨਹੀਂ,
ਹਾਂ
ਗੱਲਾਂ ਗੱਲਾਂ ਵੀ ਦਵੇਂਗਾ ਕਿ
ਨਾ ਨਾ, ਰਿਐਲਿਟੀ ਰਿਐਲਿਟੀ।
ਰਿਐਲਿਟੀ ਹੈ ਤੇ ਫੇਰ ਤੂੰ ਦੱਸ, ਮੈਂ ਲੈਣਾ
ਚੱਲ ਗੱਗੀ ਦੇਖੀ ਜਾਊ। ਗੱਗੀ
ਕੰਪਨੀ ਪਾਰਟੀ ਦੇਖ ਕੇ ਇਨਵੈਸਟਮੈਂਟ ਕਰਨੀ ਪੈਂਦੀ ਆ ਨਾ, ਸਟਾਕ ਉਹ ਕੰਪਨੀ ਦਾ ਲੈਣਾ ਪੈਂਦਾ ਜਿੱਥੇ ਹਾਈ।
ਗੱਗੀ ਦੇਖ ਲਾ ਹੈ।
ਹੁਣ
ਹਾਂ, ਉਹਨੇ ਲੈ ਵੀ ਲੈਣੇ ਝੂਟੇ ਹੁਣ।
ਚੱਲ ਚੱਲ।
ਇੱਥੇ ਨਾ ਨਾ ਇੱਥੇ ਬੜੇ ਬੜੇ ਲੀਡਰ, ਹੁਣ ਨਾਂ ਤਾਂ ਕਿਸੇ ਦਾ ਲੈਣਾ ਨਹੀਂ, ਬੜੇ ਬੜੇ ਲੀਡਰ ਇੱਥੇ ਵਾਅਦੇ ਕਰ ਕਰ ਮੁੱਕਰ ਜਾਂਦੇ ਨੇ ਵੀ ਇਹ ਹਜ਼ਾਰ ਵੀ ਹਜ਼ਾਰ ਦੀਆਂ ਪੈਨਸ਼ਨ ਦੇਵਾਂਗੇ, ਪੰਦਰਾਂ ਸੌ ਪੈਨਸ਼ਨ ਦੇਵਾਂਗੇ।
ਹਾਂ, ਮੁੱਕਰ।
ਅਸੀਂ ਇੱਕ ਪੰਜ ਹਜ਼ਾਰ ਵਾਲੇ ਨਹੀਂ ਮੁੱਕਰ ਸਕਦੇ।
ਬਿਠਾਤਾ ਫਤਿਹ ਨੂੰ।
ਸੌ ਰੁਪਈਆ ਦਸਾਂ ਮਿੰਟਾਂ ਦਾ।
ਹੂੰ
ਚੱਲ ਲਾ ਲਾ
ਚੱਲ ਕੋਈ ਨਾ, ਬਹਿ ਜਾ ਬਹਿ ਜਾ।
ਇਹ ਦੀਆਂ ਚੱਲ ਠੀਕ ਆ, ਚਲਾ ਤਾਂ ਨੇ ਆਪੇ ਲੈਣੀ ਆ।
ਚੱਲਣੀ ਕਿਵੇਂ ਆ?
ਚੰਡੀਗੜ੍ਹ ਝੀਲ ਚ ਬਿਠਾਤਾ ਮੁੰਡਾ। ਹਾਂ,
ਹਾਂ, ਚੱਲ।
ਜ਼ੋਰ ਤਾਂ ਨਹੀਂ ਲੱਗਦਾ, ਜ਼ੋਰ ਤਾਂ ਨਹੀਂ ਲੱਗਦਾ।
ਆਹ ਖਾਣਾ ਮੁੰਡਾ ਦਸ ਮਿੰਟ ਦਾ ਤਾਂ ਚੱਲਣੀ ਵੀ ਨਹੀਂ ਮੈਨੂੰ ਲੱਗਦਾ।
ਸਹੀ ਗੱਲ ਆ।
ਆਪੇ ਆਉਣਾ ਇਹਨੇ ਜਾਨੂੰ
ਹਾਂ,
ਛਾਲੇ ਹੋ ਜਾਂਦੇ ਆ।
ਯਾਰ ਮੈਨੂੰ ਤਾਂ ਮੈਨੂੰ ਤਾਂ ਯਾਰ ਆਪ ਝੂਟਾ ਦਵਾਓ ਉਹਦੇ ਤੇ,
ਕਿਹਦੇ ਤੇ?
ਚੱਲ ਤੈਨੂੰ
ਆ ਉਹਦੇ ਤੇ ਦਵਾਓ ਯਾਰ,
ਚੱਲ ਚੱਲ ਪੁੱਛ ਉਹਨੂੰ ਬਾਈ ਨੂੰ।
ਪੁੱਛ ਲਾ ਸਾਰੇ, ਹੁਣ ਉਹ ਕੱਢ ਲੈਂਦੇ।
ਉਹਦੇ ਯਾਰ ਉਹਦੇ ਤੇ ਦਵਾਓ।
ਲਓ ਬਈ ਖੰਨੇ ਪਹੁੰਚੇ ਹੋਇਆ। ਖੰਨੇ ਦੇ ਦੇਖੋ ਸ਼ਾਮ ਦੇ ਨਜ਼ਾਰੇ।
ਇੱਕ ਮਿੰਟ ਰੁਕਿਓ, ਮੈਂ ਮੈਂ ਕਰਦਾ।
ਥੱਕ ਗਿਆ, ਥੱਕ ਗਿਆ, ਥੱਕ ਗਿਆ, ਥੱਕ ਗਿਆ, ਥੱਕ ਗਿਆ ਬਸ, ਥੱਕ ਗਿਆ ਤੂੰ।
ਉਹਦੇ ਹੱਥ ਵੜਾਏ ਨੇ।
ਲਓ
ਬੰਦਾ ਆ ਗਿਆ ਬੋਟਿੰਗ ਕਰਕੇ, ਹੱਥ ਦਿਖਾਈ, ਹੱਥਾਂ ਤੇ ਹੋ ਗਏ ਛਾਲੇ ਬੋਟਿੰਗ ਕਰਦੇ ਤੇ ਦੇਖ ਲਓ।
ਹਾਂ ਵੀ ਕਿਵੇਂ ਲੱਗਿਆ, ਕਿੰਨਾ ਕੁ ਜ਼ੋਰ ਲੱਗਿਆ?
ਜ਼ੋਰ ਕਿੰਨਾ ਕੁ ਲੱਗਿਆ?
ਜੇ ਆਪਕੇ ਸਾਥ ਸਕੈਮ ਹੋ ਗਿਆ ਹੈ ਵੀਰੇ,
ਬਹੁਤ ਲੱਗਿਆ।
ਸਹੀ ਗੱਲ ਆ।
ਸਕੈਮ ਹੋ ਗਿਆ ਜੇ ਆਪਕੇ ਸਾਥ।
ਨਹੀਂ, ਉਹ ਨਹੀਂ ਲੈਣਾ
ਇਹ ਪਹਿਲਾਂ ਗਿਆ ਹੋਇਆ, ਨਾਲੇ ਇਹਨੂੰ ਪਤਾ ਵੀ ਏਦਾਂ ਹੁੰਦਾ, ਫੇਰ ਵੀ ਦੇਖ ਲੈ ਦੁਬਾਰਾ ਦੁਬਾਰਾ ਉਹੀ
ਨਾ,
ਫਿਰ ਇਹਦੇ ਦੋ ਚਪੇੜਾਂ
ਫੇਰ ਲਵਾਂਗੇ
ਚੀਜ਼ ਕਰ ਰਿਹਾ।
ਲਾਉਣੀਆਂ ਤੀ, ਥੋੜਾ ਪ੍ਰਸ਼ਾਦ ਦੇ ਦੇਣਾ ਤੀ।
ਕਿਸੇ ਦਿਨ।
ਤੇ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ?
ਕਿੰਨਾ ਟਾਈਮ ਲੱਗੂ ਬਾਈ ਹੈ ਨਾ?
ਪੀਜ਼ਾ ਖਾਣ। ਹੁਣ ਪਹੁੰਚ ਗਏ ਆਪਾਂ ਡੋਮੀਨੋ ਜਾਣਾ ਜੀ।
ਮੋਬਾਈਲ ਪੰਜ ਮਿੰਟ ਨਹੀਂ ਛੱਡਦੇ। ਇੱਕ, ਦੋ, ਤਿੰਨ।
ਨਹੀਂ, ਮੈਂ ਜ਼ਰੂਰੀ ਮੈਸੇਜ ਕਰਨਾ ਹੀ ਆ, ਮੈਂ ਤਾਂ ਕੱਢਿਆ ਸੀਗਾ, ਨਹੀਂ ਤਾਂ ਮੈਂ ਬੈਗ 'ਚ ਹੀ ਸੀ।
ਹਾਂ ਵੀ ਅੜੀ ਅਰਸ਼ਿਵ, ਤੂੰ ਕੀ ਕਰਦਾ?
ਹੈ ਆ ਸੋਢੀ ਲਾਪਤਾ ਹੋ ਗਿਆ ਯਾਰ ਵਿਚਾਰਾ।
ਤੂੰ ਕੀ ਕਰਦਾ? ਕੌਣ? ਅੱਛਾ।
ਹੋਰ ਇਹ ਮੈਂ ਕੌਣ ਗੱਲਬਾਤ ਕਰ ਰਿਹਾ ਬਾਅਦ ਵਿੱਚ।
ਬਾਕੀ ਇਹਦੇ ਭਾਈ ਭਾਜੀ ਵੀ ਮੋਬਾਈਲ ਚਲਾ ਰਹੇ ਨੇ।
ਕੌਣ ਲਾਪਤਾ ਹੋ ਗਿਆ?
ਹਾਂ ਗਾਈਜ਼ ਵੀਰੇ।
ਨਹੀਂ ਗਾਇਸ ਵੀਰੇ ਵਾਲੀ,
ਲਓ ਭਾਈ,
ਗਾਇਸ ਵੀਰੇ।
ਹੁਣ ਆ ਗਿਆ ਆਪਣਾ ਡੋਮੀਨੋਜ਼ ਦਾ ਪੀਜ਼ਾ।
ਤੇ ਖੜ ਜਾ ਖੜ ਜਾ ਬੰਦੇ ਹੌਲੀ।
ਖੁੱਲ ਜਾ।
ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਚੱਕੋ ਭਾਈ।
ਚੋਬਰ ਖਾਣ ਲੱਗੇ ਪੀਜ਼ਾ ਮਸਾਂ ਹੀ ਖੁੱਲਿਆ।
ਹੂੰ
ਤੇ ਮੈਂ ਸਾਰੇ ਖਾ ਲਏ।
ਆ ਉੱਤੇ ਕੀ ਪਾ ਦੇਣਾ ਸਭ ਇਹ ਕਾਲਾ।
ਚਲੋ ਭਾਈ। ਲਓ ਭਾਈ, ਡੋਮੀਨੋਜ਼ ਦਾ ਪੀਜ਼ਾ ਖਾ ਕੇ ਆ ਗਏ ਮੁੰਡੇ, ਪਰ ਢਿੱਡ ਫੇਰ ਵੀ ਨਹੀਂ ਭਰਿਆ। ਹੁਣ ਆਪਾਂ ਕਿੱਧਰ ਨੂੰ ਜਾਣਾ?
ਆਪਾਂ ਜਾਂਦੇ ਹਾਂ।
ਲਿਫਟ 'ਚ।
ਕਿਹੜੀ ਆ?
ਚੱਲ, ਕਿਹੜੀ ਉਹ ਆ ਗਈ।
ਉਹ ਆ ਗਈ। ਚਲੋ।
ਅੱਧੀ ਜਾਊਗੀ।
ਚਲੋ ਜੀ ਚਲੋ। ਲਓ ਭਾਈ, ਹੁਣ ਪਹੁੰਚ ਗਏ ਆਪਾਂ ਪਾਰਕਿੰਗ 'ਚ। ਹੁਣ ਚੱਲਦੇ ਹਾਂ ਇਸ ਤੋਂ ਅੱਗੇ।
ਸਵਿਫਟ ਨੇ ਆਹ ਬਣਨਾ।
ਹੂੰ ਥਾਰ।
ਬਸ ਹੌਲੀ ਹੌਲੀ ਵੱਡੀ ਹੋ ਜਵੇ, ਇਹਨੂੰ ਥਾਰ ਬਣਾ ਦੇਣਾ।
ਹੂੰ ਪਹੁੰਚ ਗਏ ਕਹਿੰਦੇ ਢਾਬੇ ਤੇ। ਕਿਹੜੇ ਤੇ? ਬਲਦੇਵ ਢਾਬੇ ਤੇ। ਤੇਰੇ ਮੁੰਡੇ ਫੋਨ ਤੇ ਬਿਜੀ ਨੇ।
ਲਓ ਆ ਦੇਖ, ਅੱਜ ਤਾਂ ਇੱਧਰ ਹੀ ਚੱਲਣਾ ਆਪਣਾ ਵਾਲਾ ਤਾਂ ਹੁਣ ਮੁੱਕ ਵੀ ਨਹੀਂ ਉਹਦੀ ਸਟੋਰੇਜ ਦੀ।
ਹੈਂ, ਚਲੋ। ਮੈਂ ਕਹਿੰਦੇ ਭਾਈ ਜਿਹੜੀ ਫੌਜ ਅੰਦਰ ਲੋਕ ਲਾਉਣ ਲੱਗੇ ਨੇ। ਮੈਂ ਕਹਿੰਦੇ ਭਾਈ ਨੂੰ ਫੌਜ ਅੰਦਰ ਲੋਕ ਲਾਉਣ ਲੱਗੇ ਚਾਬੀ ਤੈਨੂੰ ਕਰਕੇ।
ਨਹੀਂ, ਉਹਨੇ ਬਣਨਾ ਬੜੀ ਹੋ ਗਏ ਉਹਨੇ ਕਮਾਈ ਨਹੀਂ ਨਾ ਕਦੇ।
ਅੱਛਾ, ਆਰਡਰ ਲਿਖਾਓ ਭਾਈ।
ਬਾਈ, ਸ਼ਾਹੀ ਪਨੀਰ ਲਿਆ ਦਿਓ ਇੱਕ।
एक शाही पनीर।
ਇੱਕ ਮਿਕਸ ਵੈਜ, ਬਟਰ ਰੋਟੀ,
ਇੱਕ ਮਿਕਸ ਵੈਜ।
ਪਾਈਨਐਪਲ ਰਾਇਤਾ।
ਪਾਈਨਐਪਲ ਰਾਇਤਾ।
ਹੋਰ ਦੇਖ ਲਓ ਹੁਣ ਤਾਂ ਨਾਲ ਕੁਛ।
ਆਈਸਕ੍ਰੀਮ ਵਗੈਰਾ ਹੈ?
रोटी सर बटर रहेगी।
ਹਾਂ, ਬਟਰ।
ਬਟਰ ਬਟਰ
ਉਹ ਬਾਅਦ ਚ ਦੇਖ ਲਾਂਗੇ ਆਈਸਕ੍ਰੀਮ।
ਉਹ ਪੁੱਛ ਤਾਂ ਲਈਏ ਵੀ ਹੈਗੀ ਆ।
ਆਦਾ ਗਰਮ ਜਾਮਣੇ ਪੁੱਛ, ਗਰਮ ਜਾਮਣਾ ਹੈਗੀਆਂ
आइसक्रीम सर इसमें अवेलेबल है।
ਓਕੇ, ਹੈਗਾ।
ਹੈ ਭਾਜੀ? ਆਦਾ ਗਰਮ ਜਾਮਣੇ ਪੁੱਛ ਲਓ, ਹੈਗੀਆਂ?
ਗੁਲਾਬ ਜਾਮੁਨ ਤਾਂ ਹੈਗੀਆਂ ਨੇ।
ਬਸ ਠੀਕ ਆ, ਫਿਰ ਬਾਅਦ ਚੋਂ ਵੀ ਮੰਗਵਾਵਾਂਗੇ।
सर एक शाही पनीर, एक मिक्स वेज,
ਉਹ ਬਾਅਦ ਚ ਦੱਸ ਦਿੰਦੇ।
ਹੂੰ
चार प्लस बटर रोटी और सब्जी।
ਚਾਰ ਤੋਂ ਤਾਂ ਵੱਧ ਕਰਦੀ ਆ ਰੋਟੀ ਅੱਠ।
ਵੱਧ ਕਰ ਦੇ, ਅੱਠ ਕਰ ਦੇ, ਅੱਠ ਕਰ ਦੇ, ਅੱਠ ਕਰ ਦੇ।
आठ और चार चार आएंगी ना, चार प्लस
ਹਾਂ।
ਠੀਕ ਆ, ਫਰਾਈ
चार बटर।
ਹੂੰ ਹੂੰ
ਆਇਓ ਫਿਰ।
और पाइनएप्पल रायता नहीं हो पाएगा, बूंदी
ਪਾਈਨਐਪਲ ਰਾਇਤਾ। ਨਹੀਂ ਹੈਗਾ।
ਰਾਇਤਾ ਭਾਈ ਚੱਕ,
रायता होएगा, मिक्स रायता हो जाएगा।
ਕਿਹਾ ਸੀ ਨਾ ਵੀ ਹੈ।
ਮਿਕਸ ਲਿਆ ਦੇ ਫਿਰ।
ਮਿਕਸ ਰਾਇਤਾ।
ਮਿਕਸ ਲਿਆ ਦੇ ਫਿਰ ਚਾਰ।
ਮੇਰਾ ਤਾਂ ਉਹ ਹੋਣਾ ਨਹੀਂ ਉਹਨਾਂ ਦੇ।
ਚੱਕੋ ਭਾਈ। ਲਓ ਵੀ, ਖਾਣਾ ਪੀਣਾ ਆ ਗਿਆ ਆਪਣਾ ਸਾਰਾ। ਟੇਬਲ ਭਰਤਾ ਇੱਕ ਵਾਰ ਤਾਂ ਖਾਲੀ ਕਰਨਾ ਹੁਣ ਆਪਾਂ ਨੇ ਸਾਰਾ ਟੇਬਲ। ਚਲੋ ਖਾ ਕੇ ਮਿਲਦੇ ਹਾਂ ਹੁਣ ਆਪਾਂ।
ਲਓ ਭਾਈ, ਫਤਿਹ ਉਧਰ ਸੌਂ ਗਿਆ। ਕਮੇ ਖੰਡਾਰਾ ਪਾਇਆ ਜਿਵੇਂ ਜਾਗੋ ਕੱਢ ਕੇ ਹਟੇ ਹੁੰਦੇ ਨੇ। ਚਲੋ ਭਾਈ।
ਬਸ ਜਾਗੋ ਦੀ ਵੀ ਤਿਆਰੀ ਹੋ ਆ ਹੁਣ, ਜਾਗੋ ਦੀ ਵੀ ਤਿਆਰੀ ਹੋ।
ਹੈ ਹੂੰ ਹੋਰ ਹਾਂ ਭਾਈ ਚੱਲੀਏ। ਚਲ ਟੈਟ ਹੋ ਗਏ ਬੰਦੇ ਭਾਈ ਰੋਟੀ ਨਾਲ। ਫੇਰ ਕਹਿੰਦੇ ਢਿੱਡ ਵੱਧ, ਢਿੱਡ ਤਾਂ ਵਧਣੀ ਨੇ ਕਿ ਨਹੀਂ?
ਉਹ ਕਾਹਨੂੰ ਕਾਹਨੂੰ ਵੱਧਦੇ ਨੇ ਲੈ।
ਹਾਂ ਹੈ ਫੇਰ ਨੀ ਵੱਧਦੇ
ਹਾਂ, ਇਹ ਇਹ ਨਹੀਂ ਵੱਧਦੇ, ਇਹ ਇਹ ਨਹੀਂ ਵੱਧਦੇ, ਇਹ ਮਾਡਲ ਅਪਡੇਟ ਵਰਜਨ ਨੇ, ਇਹ ਨਹੀਂ ਵੱਧਦੇ।
ਸਾਡੇ ਵਰਗੇ ਵੀ ਵੱਧ ਜਾਂਦੇ ਨੇ ਭਾਈ, ਸਾਨੂੰ ਤਾਂ ਫੇਰ ਕਰਨੇ ਪੈਂਦਾ ਸੈੱਟ। ਤੁਸੀਂ ਫਿਰ ਆਹ ਪੀਂਦੇ ਹੋ ਨਾ, ਵੱਧਦੇ ਕਿ ਨਹੀਂ ਵੱਧਦੇ? ਖਾਏ ਬਾਟੋ ਕਰ ਦਿੰਦਾ ਅੰਦਰ ਜਾ ਕੇ। ਚੱਲ ਵੀ ਚੱਲਦੇ ਆ ਹੁਣ। ਲਓ ਭਾਈ ਪਹੁੰਚ ਗਏ ਘਰੇ। ਅੱਗੇ ਉਤਰਨਾ ਨਹੀਂ, ਕੀ ਗੱਲ, ਗੱਡੀ 'ਚ ਹੀ ਪੈਣਾ? ਇੱਧਰ ਤਾਂ ਸੌਂ ਗਿਆ ਭਾਈ। ਚੱਲ
ਆ ਲੱਗੀ ਨਹੀਂ ਕਰਦੀ।
ਲਾ ਲੈਂਦੀ।
ਹਾਂ ਵੀ ਅੜੀ, ਓਕੇ ਆ ਕੰਮ। ਲੈ ਵੀ ਚਲੋ ਭਾਈ, ਗੁੱਡ ਨਾਈਟ, ਮਿਲਦੇ ਆ ਤੁਹਾਨੂੰ ਹੁਣ।
Good night, good night.
good night, Good night, ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ। ਇਹਨੂੰ ਕਰਦੇ ਆ ਇੱਥੇ ਐਂਡ।
ਬਾਪੂ ਦਾ ਦੇਖ ਲੈ ਵੇਖਣ ਗਿਰਦੇ ਜਦੋਂ ਤੇਜ਼ੀ ਜਾ ਕੇ ਕਰੋ।
ਹਾਂ ਹਾਂ।